ਦੋ ਭਰਾ ਸੀ, ਇੱਕ ਤਾਂ ਵਿਆਹਿਆ ਵਰਿਆ ਲੰਬਰਦਾਰ ਕਹਾਵੇ, ਤੇ ਇੱਕ ਮੇਰੇ ਵਰਗਾ ਭੋਲਾ ਭੰਡਾਰਾ ਸੀ। ਜਦੋਂ ਭੋਲਾ ਭੰਡਾਰਾ ਸੀ ਤੇ ਉਹ ਵਿਆਹ ਹੋਇਆ ਪਿਆ ਸੀ ਲੰਬਰਦਾਰ ਦਾ।
ਅੱਛਾ ਜੀ।
ਤਾਜ਼ੀ ਸੱਤ ਤੇ ਜਦੋਂ ਵਿਆਹ ਹੋਇਆ ਪਿਆ ਸੀ, ਕੰਮ ਕਾਰ ਕਰਿਆ ਕਰੇ ਉਹ ਜਿਹੜਾ ਭੋਲਾ ਭੰਡਾਰਾ ਸੀ। ਸਾਰਾ ਕੰਮ ਉਹ ਤੋਂ ਕਰਾਇਆ ਕਰੇ, ਆਪ ਲੰਬਰਦਾਰੀ 'ਚ ਰਿਹਾ ਕਰੇ। ਲੋਕਾਂ ਨੇ ਭੜਾਤਾ ਇੱਕ ਦਿਨ, ਕਹਿੰਦਾ, "ਓਏ, ਤੂੰ ਤਾਂ ਮੌਜ ਨਾਲ ਫਿਰਦਾ, ਤੇਰਾ ਭਰਾ ਤਾਂ ਐਸ਼ ਕਰਦਾ, ਘੋੜੀਆਂ ਤੇ ਚੜ੍ਹਿਆ, ਤੇ ਤੂੰ ਬਿਪਤ ਕਾਲ 'ਚ ਫੜਿਆ ਫਿਰਦਾ ਐਂ। ਤੇ ਇਹ ਵਿਆਹਿਆ ਨਹੀਂ, ਤੂੰ ਵਰਿਆ ਨਹੀਂ, ਟੱਬਰ ਟੀਰ ਵਾਲਾ ਉਹ, ਜਵਾਕ ਜੱਲੇ ਵਾਲਾ ਉਹ ਹੈ।" ਉਹ ਕਹਿੰਦਾ, "ਅੱਛਾ।" ਕਹਿੰਦਾ, "ਗੱਲ ਤਾਂ ਠੀਕ ਹੈ ਬਈ।" ਉਹ ਕੰਨਾਂ ਦਾ ਕੱਚਾ ਸੀ। ਕਹਿੰਦਾ, "ਗੱਲ ਤਾਂ ਠੀਕ ਹੈ ਬਈ।" ਉਹਨੇ ਜਿਸ ਪਾਸੇ ਗੱਲ ਸੋਚੀ, ਉਹ ਕਹਿੰਦਾ, "ਬਈ ਆਹ ਕੰਮ ਕਰ ਲੈ, ਆਹ ਇੱਧਰ।" ਕਹਿੰਦਾ, "ਮੈਂ ਨਹੀਂ ਕਰਦਾ।" ਉਹ ਕਹਿੰਦਾ, "ਤੂੰ ਨਹੀਂ ਕਰਦਾ?" ਕਹਿੰਦਾ, "ਹਾਂ।" ਕਹਿੰਦਾ, "ਕਿਉਂ?" ਕਹਿੰਦਾ, "ਨਾ, ਮੈਂ ਨਹੀਂ ਕਰਦਾ। ਤੂੰ ਤਾਂ ਲੰਬਰਦਾਰੀ 'ਚ ਰਹਿਣਾ, ਮੌਜ ਨਾਲ ਘੋੜੀਆਂ ਤੇ ਚੜ੍ਹਦਾ ਫਿਰਦਾ ਰਹਿਣਾ, ਮੈਂ ਊਂ ਆ ਫਿਰਦਾ ਨਾ ਬਿਪਤਾ 'ਚ।" ਉਹਨੇ ਇੱਕ ਅੱਧਾ ਕੰਮ ਹੋਰ ਕਿਹਾ, ਉਹਨੂੰ ਵੀ ਜਵਾਬ ਦੇ ਦਿੱਤਾ। ਕਹਿੰਦਾ, "ਹੋਰ ਤੂੰ ਕਹਿੰਦਾ ਕੀ ਚਾਹੁੰਦਾ ਕੀ ਹੈ?" ਕਹਿੰਦਾ, "ਤੂੰ ਘੋੜੀ ਤੇ ਚੜ੍ਹ ਕੇ ਵਗ ਜਾਣਾ ਜਦੋਂ ਜਾਣਾ ਹੁੰਦਾ ਹੈ। ਤੇ ਮੈਨੂੰ ਨਹੀਂ ਤੋਰਦਾ ਕਿਸੇ ਪਾਸੇ।" ਕਹਿੰਦਾ, "ਲੈ, ਇਹ ਬੜੀ ਵੱਡੀ ਗੱਲ ਹੈ ਤੈਨੂੰ, ਵਾਹ ਬਈ ਵਾਹ।" ਉਹ ਸਮਝ ਗਿਆ ਵੀ ਇਹਦਾ ਭੜਾਤਾ।
ਵੀ ਕੰਨ ਭਰੇ ਹੋਏ ਨੇ।
ਕੰਨ ਭਰੇ ਹੋਏ ਨੇ, ਹੈਂ। ਉਹ ਭੜਾਤਾ, ਜਦੋਂ ਭੜਾਤਾ, ਕਹਿੰਦਾ, "ਲੈ ਵੀ ਆਹ ਘੋੜੀ ਤੇ ਕਾਠੀ ਪਾਤੀ, ਕੰਡਿਆਲਾ ਪਾਤਾ, ਇਹ ਤੇ ਹੋ ਜਾ ਸਵਾਰ।" ਆਂਹਦੀ, "ਮੈਂ ਜਾਵਾਂ ਕਿੱਥੇ?" ਉਹਨੂੰ ਪਤਾ, ਲੰਬਰਦਾਰ ਨੂੰ ਕਹਿੰਦਾ, "ਮੈਂ ਜਾਵਾਂ ਵੀ ਕਿੱਥੇ?" ਉਹਦੇ ਘਰ ਵਾਲੀ ਆਂਹਦੀ, ਲੰਬਰਦਾਰਨੀ ਕਹਿੰਦੀ, "ਤੂੰ ਮੇਰੇ ਪੇਕੀਂ ਜਾ ਆਇਆ, ਤੂੰ ਮੇਰੇ ਪੇਕੀਂ ਮਾਰ ਆ ਗੇੜਾ।" ਉਹ ਕਹਿੰਦਾ, "ਚੰਗਾ, ਮੈਂ ਇੱਧਰ ਵਗ ਜਾਂਦਾ।" ਉੱਥੇ ਦਾ ਕੀ ਕਹੇਂਗੀ ਜਾਂ ਕੀ ਕਹੇਂਗਾ ਜਾ ਕੇ? ਕਹਿੰਦਾ, "ਕੀ ਕਹਾਂ?" ਉਹਦਾ ਭਾਈ ਕੋਲੇ ਖੜ੍ਹਾ ਸੀ, ਉਹ ਕਹਿੰਦਾ, "ਇੱਕ ਵਾਰੀ ਤਾਂ ਹਾਂ ਕਹਿ ਦਿਆ ਕਰੀਂ, ਇੱਕ ਵਾਰੀ ਨਾ ਕਹਿ ਦਿਆ ਕਰੀਂ।" ਕਹਿੰਦਾ, "ਚੰਗਾ।" ਉਹਨੇ ਮਰਾ ਕੀ ਕਰਿਆ, ਹੈਂ? ਉਹ ਕਹਿੰਦੀ, ਜਦੋਂ ਅੰਦਰ ਵੜਿਆ ਲੈ ਕੇ, ਦੇਖ ਲਾ, ਉਹਨੇ ਸਿਆਣ ਲਿਆ ਵੀ ਸਾਡੇ ਪ੍ਰਾਹੁਣੇ ਦਾ ਭਾਈ ਹੈ। ਕਹਿੰਦਾ, "ਹੋਰ ਖੈਰ ਸੁੱਖ ਤੀ ਸਭ?" "ਹਾਂ।" "ਹੋਰ ਤਾਂ ਬੱਚਾ ਖੈਰ ਸੁੱਖ ਤੀ?" ਕਹਿੰਦਾ, "ਨਾ ਜੀ।" ਕਹਿੰਦਾ, "ਨਾ ਜੀ?" ਕਹਿੰਦਾ, ਪਹਿਲਾਂ ਨਾ ਨਾ ਕਹਿੰਦੀ। ਉਹ ਤਾਂ ਪੁੱਛਿਆ ਵੀ ਖੈਰ ਸੁੱਖ ਤੀ? ਕਹਿੰਦਾ, "ਨਾ ਜੀ।" ਕਹਿੰਦੀ, "ਮੇਰੇ ਜਮਾਈ ਨੂੰ ਤਾਂ ਨਹੀਂ ਕੁਛ ਹੋ ਗਿਆ?" ਕਹਿੰਦਾ, "ਹਾਂ ਜੀ।"
ਹਾਂ ਜੀ।
ਕਹਿੰਦੀ, "ਹਾਂ ਜੀ।" ਤਾਂ ਮਹਾਰਾਜ ਜਦੋਂ ਇਹ ਗੱਲ ਕਰਦੀ ਹੈ ਵੀ ਹਾਂ ਜੀ, ਵੀ ਹੋ ਗਿਆ, ਉਹਦੇ ਪਾਸ ਦਾ ਵੀ ਤਾਂ ਸੁਣਾਉਣੀ ਲੈ ਕੇ ਆ ਗਿਆ, ਸੱਸ ਦੇ ਪਾਸ ਦਾ। ਉਹਨੇ ਤਾਂ ਵਿਛਾ ਲਿਆ ਮਹਾਰਾਜ ਕੱਪੜੇ, ਲੱਗ ਗਈ ਪਿੱਟਣ।
ਹੋ ਗਈਆਂ ਗੁਆਂਢਣਾਂ ਇਕੱਠੀਆਂ, ਜਦੋਂ ਪਿੱਟਣ ਲੱਗ ਗਈਆਂ। ਹਾਂ, ਤਾਂ ਮਹਾਰਾਜ ਉਹਨੂੰ ਇੱਕ ਦੂਜੇ ਨੂੰ ਪੁੱਛਿਆ ਇੱਕ, ਇਹਨੂੰ ਕੀ ਗੱਲ ਆ ਵੀ ਆਹ ਐਂ ਕਹਿੰਦਾ ਵੀ ਇਹ ਬਿਮਾਰ ਸੀ? ਉਹ ਕਹਿੰਦਾ ਹਾਂਜੀ। ਪੂਰਾ ਹੋ ਗਿਆ? ਕਹਿੰਦਾ ਹਾਂਜੀ। ਹਾਂਜੀ ਹਾਂਜੀ ਕਹਤੀ ਤਾਂ ਉਹ ਤਾਂ ਮਹਾਰਾਜ ਉਹਨੇ ਸੋਚਿਆ ਵੀ ਨਾ ਚਾਹ ਨਾ ਪਾਣੀ, ਤਾਂ ਭੈਣ ਦੇ ਪਿੱਟਣ ਲੱਗ ਗਈਆਂ। ਜਿਹੜਾ ਗਿਆ ਸੀ ਵੀ ਇਹ ਪਿੱਟਣ ਲੱਗ ਗਿਆ, ਚਾਹ ਪਾਣੀ ਇੱਥੇ ਕਿਹੜਾ ਭਾਲਦਾ? ਮਨਾ ਚੱਲ ਇੱਥੋਂ ਚੱਲੀਏ। ਉਹ ਤਾਂ ਭੈਣ ਨੇ ਘੋੜੀ ਤੇ ਫੇਰ ਲੱਤ ਦੇ ਲਈ, ਵਾਪਸ ਹੋ ਗਿਆ। ਹਾਂ, ਜਦੋਂ ਵਾਪਸ ਹੋ ਗਿਆ, ਉਹਨੇ ਦੇਖ ਲਿਆ, ਕਹਿੰਦਾ ਮੁੜਿਆ ਆਇਆ ਤਾਂ ਕੋਈ ਚੰਦ ਚੜ੍ਹਾਇਆ ਆਇਆ ਤਾਂ। ਦੇਖ, ਉਹ ਕਹਿੰਦਾ, ਓਏ ਤੂੰ ਮੁੜਿਆ ਆਇਆ? ਕਹਿੰਦਾ, ਛੇਤੀ ਆ ਗਿਆ, ਤੂੰ ਮੁੜਿਆ ਆਇਆ? ਕਹਿੰਦਾ, ਵਾਹ ਓ ਤੇਰੇ, ਸੇਵੀਆਂ 'ਚ ਨੂਣ ਤਾਂ ਮੇਰੇ ਗਏ ਤੋਂ ਪੈ ਗਿਆ। ਆਂਹਦਾ, ਸੇਵੀਆਂ 'ਚ ਨੂਣ ਮੇਰੇ ਗਏ ਤੋਂ ਪਿਆ। ਕਹਿੰਦਾ, ਸੇਵੀਆਂ 'ਚ ਕਿਵੇਂ? ਕਹਿੰਦਾ, ਮੇਰੇ ਜਦੋਂ ਮੈਂ ਜਾ ਕੇ ਦੇਖਿਆ ਉਹਨਾਂ ਨੂੰ, ਉਹ ਤਾਂ ਪਿੱਟਣ ਲੱਗ ਗਈਆਂ। ਕਹਿੰਦਾ, ਪਿੱਟਣ ਲੱਗ ਗਈਆਂ? ਕਹਿੰਦਾ, ਹਾਂ। ਪਿੱਟਣ ਕਿਵੇਂ? ਆਂਹਦਾ ਕੀ ਕਿਹਾ? ਕਹਿੰਦਾ, ਜਦੋਂ ਉਹਨੇ ਕਿਹਾ ਵੀ ਅਖੇ ਮੇਰੇ ਜਮਾਈ ਨੂੰ ਤਾਂ ਗੁੱਸਾ ਗਿਆ, ਮੈਂ ਕਿਹਾ ਵੀ ਹਾਂ। ਕਹਿੰਦੇ ਉਹ ਪਿੱਟਣ ਲੱਗ ਗਈ ਵੀ ਮੇਰਾ ਜਮਾਈ ਮਰ ਗਿਆ। ਉਹ ਕਹਿੰਦਾ, ਕੰਜਰਾ, ਉਹ ਨਾ ਨਾ, ਜਮਾਈ ਨੇ ਉਹਨਾਂ ਦਾ ਤਾਂ ਕਿ ਕੁੜੀ ਰੰਡੀ ਹੋ ਗਈ। ਆਂਹਦਾ, ਉਹਨਾਂ ਦਾ ਹੋ ਗਈ ਕੁੜੀ ਰੰਡੀ, ਤੇ ਤੂੰ ਆਂਹਦਾ ਕੀ ਗੱਲਾਂ ਕਰਦਾ ਹੈਂ? ਉਹ ਕਹਿੰਦਾ, ਕੰਜਰਾ, ਮੇਰੇ ਬੈਠੇ ਤਾਂ ਕੁੜੀ ਰੰਡੀ ਹੋ ਜੂ, ਹੈਂ? ਜਦੋਂ ਮੈਂ ਤਾਂ ਫੜਾਂ ਕੋਲੇ, ਮੇਰੇ ਬੈਠੇ ਤਾਂ ਉਹਨਾਂ ਦੀ ਕੁੜੀ ਰੰਡੀ ਕਿਵੇਂ ਹੋਊ? ਕਹਿੰਦਾ, ਵਾਹ ਓ ਤੇਰੇ, ਜਿੱਦੇ ਆਂਹਦਾ ਆਪਣੀ ਭੂਆ ਰੰਡੀ ਹੋਈ ਐ, ਉਹਦੇ ਆਂਹਦਾ ਕਿ ਤੂੰ ਕੋਲੇ ਹੀ ਸੀ, ਉਹਦੇ ਕੀ ਹੋ ਗਿਆ? ਕਹਿੰਦਾ, ਉਹਦੇ ਤੂੰ ਕੋਲੇ ਹੀ ਸੀ। ਉਹ ਕਹਿੰਦਾ, ਵਾਹ ਵੀ ਵਾਹ, ਵਾਹ, ਆਸ਼ਕ ਤੇਰੇ ਕਰਨ ਦੇ ਮਹਾਰਾਜ। ਹਾਂ।